ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ। ਮੈਂ HS Dimple. ਦੋਸਤੋ, ਅੱਜ ਤੁਹਾਨੂੰ ਰੂਬਰੂ ਕਰਦੇ ਹਾਂ ਸਰਦਾਰ ਸੁਰਜੀਤ ਸਿੰਘ ਜੀ, ਜਿਹੜੇ ਕਿ ਇੱਕ ਸਿੱਖਿਆ ਚਿੰਤਕ ਨੇ ਤੇ ਇੱਕ ਗੰਭੀਰ ਇੱਕ ਆਪਣੇ ਪਾਠਕ ਨੇ ਜਿਹੜੇ ਤੇ ਕਾਫੀ ਕਿਤਾਬਾਂ ਦੇ ਨਾਲ ਵੀ ਜੁੜੇ ਹੋਏ ਆ ਤੇ ਕਾਫੀ ਸਿੱਖਿਆ ਦੇ ਨਾਲ ਜੁੜੇ ਹੋਏ ਆ ਤੇ ਆਮ ਕਰਕੇ ਜਿਹੜੇ ਹਨ ਉਹ ਗੱਲਬਾਤ ਕਰਦੇ ਰਹਿੰਦੇ ਆ ਅਲੱਗ-ਅਲੱਗ ਚੈਨਲਸ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਐਕਟਿਵ ਹਨ। ਤੇ ਅੱਜ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਕਿ ਭਾਰਤੀ ਸਿੱਖਿਆ ਪ੍ਰਣਾਲੀ ਜਿਹੜੀ ਹੈ ਉਹ ਮੌਜੂਦਾ ਦੌਰ ਦੇ ਵਿੱਚ ਕਿਹੜੇ ਪਰਿਸਥਿਤੀਆਂ ਦੇ ਵਿੱਚੋਂ ਲੰਘ ਰਹੀ ਹੈ ਤੇ ਇਸ ਦੇ ਵਿੱਚ ਕੀ ਸੁਧਾਰ ਦੀ ਕੋਈ ਗੁੰਜਾਇਸ਼ ਹੈ ਜਾਂ ਨਹੀਂ ਹੈ, ਤੇ ਵਿਦਿਆਰਥੀ ਕਿਹੋ ਜਿਹੇ ਹਨ ਤੇ ਵਿਦਿਆਰਥੀਆਂ ਦੇ ਨਾਲ ਨਾਲ ਉਹਨਾਂ ਦੇ ਮਾਪੇ ਤੇ ਅਧਿਆਪਕ, ਉਹਨਾਂ ਦਾ ਕੀ ਭੂਮਿਕਾ ਹੋਣੀ ਚਾਹੀਦੀ ਹੈ। ਅਨੇਕ ਸਵਾਲ ਹਨ ਤੇ ਇਹਨਾਂ ਸਾਰੇ ਸਵਾਲਾਂ ਦਾ ਕੇਂਦਰ ਬਿੰਦੂ ਸਰਦਾਰ ਸੁਰਜੀਤ ਸਿੰਘ। ਆਓ ਮਿਲੋ ਸਰਦਾਰ ਸੁਰਜੀਤ ਸਿੰਘ ਜੀ ਨੂੰ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ।
ਜੀ, ਬਹੁਤ ਖੁਸ਼ੀ ਹੋਈ ਅੱਜ ਤੁਹਾਡੇ ਰੂਬਰੂ ਹਾਂ। ਆਪਾਂ ਸਿੱਖਿਆ ਦੇ ਬਾਰੇ, ਸਿੱਖਿਆ ਪ੍ਰਬੰਧ ਦੇ ਬਾਰੇ ਕੁਝ ਗੱਲਾਂ ਕਰਨੀਆਂ ਨੇ। ਜਿਵੇਂ ਆਪਣੇ ਕੋਲੇ ਅੱਜ ਜਿਹੜਾ ਅਧਿਆਪਕ ਹੈ, ਜਿਵੇਂ ਤੁਹਾਡਾ ਆਪਦਾ 25 ਕੁ ਸਾਲ ਦਾ ਐਕਸਪੀਰੀਅੰਸ ਹੋਊਗਾ, ਅਨੁਭਵ ਹੋਊਗਾ ਵਿਦਿਆਰਥੀਆਂ ਨੂੰ ਪੜ੍ਹਾਉਣ ਦਾ, ਕੀ ਤੁਸੀਂ ਸਮਝਦੇ ਹੋ ਕਿ ਜਿਹੜਾ ਤੁਹਾਡੇ ਇਨੀਸ਼ੀਅਲ ਜਿਹੜਾ ਸਮਾਂ ਸੀ, ਉਦੋਂ ਜਿਹੜੇ ਅਧਿਆਪਕਾਂ ਦੀ ਜੋ ਬੱਚਿਆਂ ਦੀ ਜੋ ਬੱਚੇ ਕਿਹੋ ਜਿਹੇ ਸਨ ਤੇ ਅੱਜ ਬੱਚਿਆਂ ਦੇ ਵਿੱਚ ਕੋਈ ਫਰਕ ਪਿਆ ਏ?
ਬਹੁਤ ਫਰਕ ਹੈ ਸਰ, ਪਹਿਲਾਂ ਦਾ ਤੇ ਹੁਣ ਦਾ। ਕਿਉਂਕਿ ਵੈਲਿਊਜ਼ ਦੇ ਵਿੱਚ ਫਰਕ ਆ ਗਿਆ ਟੈਕਨੋਲੋਜੀ ਦੇ ਚੇਂਜਸ ਹੋਣ ਕਰਕੇ। ਬਾਕੀ ਬਹੁਤ ਸਾਰੇ ਐਸੇ ਰੀਜ਼ਨਸ ਨੇ ਜਿਹਦੇ ਕਰਕੇ ਕਿ ਬੱਚਿਆਂ ਦੇ ਜਿਹੜੇ ਲਿਵਿੰਗ ਸਟੈਂਡਰਡ ਆ ਜਾਂ ਸਟਾਈਲ ਆ ਔਰ ਪਰਿਵਾਰਕ ਪਿਛੋਕੜ, ਉਹਨਾਂ ਦਾ ਪਰਿਵਰਤਨ ਆਇਆ, ਆਰਥਿਕ ਪਰਿਵਰਤਨ ਆਇਆ ਬੱਚਿਆਂ ਦੇ ਜੀਵਨ ਦੇ ਵਿੱਚ, ਉਹਨਾਂ ਨੂੰ ਸਹੂਲਤਾਂ ਮਿਲਣ ਲੱਗ ਗਈਆਂ ਨੇ। ਤੋਂ ਪਹਿਲਾਂ ਕੀ ਸੀਗਾ ਕਿ ਬੱਚੇ ਸਿੱਖਿਆ ਨੂੰ ਜ਼ਿਆਦਾ ਮਹੱਤਵ ਦਿੰਦੇ ਸੀਗੇ। ਅਧਿਆਪਕਾਂ ਦਾ ਸਤਿਕਾਰ ਬਹੁਤ ਜ਼ਿਆਦਾ ਸੀਗਾ। ਅੱਜ ਵੀ ਹੈ, ਬਟ ਉਹ ਨਹੀਂ ਰਹਿ ਗਿਆ ਜਿਹੜਾ ਪਹਿਲਾਂ ਸੀਗਾ। ਉਹਦੇ ਪਿੱਛੇ ਕਾਰਨ ਕਈ ਨੇ। ਇੱਕ ਤਾਂ ਇਹ ਹੈ ਕਿ ਜੋ ਪੇਰੈਂਟਸ ਨੇ ਉਹ ਪਹਿਲਾਂ ਗੰਭੀਰ ਹੋਇਆ ਕਰਦੇ ਸੀ ਬੱਚਿਆਂ ਦੀ ਸਿੱਖਿਆ ਨੂੰ ਲੈ ਕੇ। ਔਰ ਇੱਕ ਮੋਟਿਵ ਦੀ ਗੱਲ ਆ ਜਾਂਦੀ ਹੈ ਕਿ ਸਿੱਖਿਆ ਕਾਹਦੇ ਲਈ ਪ੍ਰਾਪਤ ਕੀਤੀ ਜਾਂਦੀ ਸੀ। ਸਿੱਖਿਆ ਦਾ ਜਿਹੜਾ ਮਕਸਦ ਸੀਗਾ, ਬੱਚਿਆਂ ਦੇ ਸਰਬਪੱਖੀ ਵਿਕਾਸ ਨਾਲ ਜੋੜਿਆ ਜਾਂਦਾ ਸੀ।
ਹਾਂਜੀ, ਇਹ ਵੀ ਤੁਹਾਡੀ ਗੱਲ ਰੋਕ ਕੇ ਆਪਾਂ, ਇਹ ਬੜਾ ਵਧੀਆ ਜਿਹੜਾ ਸਵਾਲ ਹੈ। ਆਮ ਕਰਕੇ ਜਿਹੜਾ ਹੈ ਇਹ ਸਵਾਲ ਉੱਠਦਾ ਹੈ ਕਿ ਸਿੱਖਿਆ ਕਾਹਦੇ ਲਈ ਹੈ? ਕੀ ਸਿੱਖਿਆ ਤੁਹਾਡੇ ਜਿਹੜੇ ਹੈ ਉਹ ਆਰਥਿਕ ਵਿਕਾਸ ਦੇ ਲਈ ਹੈ ਕਿ ਕੱਲ੍ਹ ਨੂੰ ਬੱਚਾ ਜਿਹੜਾ ਹੈ ਆਪਣੇ ਪੈਰਾਂ ਤੇ ਖੜ੍ਹਾ ਹੋ ਸਕੇ? ਹਰੇਕ ਮਾਪੇ ਦੀ ਇੱਛਾ ਜਿਹੜੀ ਹੈ ਉਹ ਇਹੀ ਹੁੰਦੀ ਹੈ ਕਿ ਸਾਡਾ ਬੱਚਾ ਪੜ੍ਹਾ ਲਿਖਾ ਕੇ ਤੇ ਉਹ ਕਿਸੇ ਕੰਮ ਕਾਰ ਦੇ ਉੱਤੇ ਲੱਗਿਆ ਰਵੇ। ਤੇ ਦੂਸਰਾ ਜਿਹੜਾ ਹੈ ਉਸ ਦੇ ਇਲਾਵਾ ਸਮਾਜ ਦੇ ਵਿੱਚ ਇੱਕ ਵਿਚਰਨਾ ਕਿਵੇਂ ਹੈ, ਸਮਾਜਿਕ ਵਿਕਾਸ ਇਸ ਨੂੰ ਆਪਾਂ ਕਹਿ ਦਿੰਦੇ ਹਾਂ, ਭਾਵਨਾਤਮਕ ਕਈ ਚੀਜ਼ਾਂ ਹੁੰਦੀਆਂ ਨੇ, ਉਸ ਦੇ ਬਾਰੇ ਰੌਸ਼ਨੀ ਪਾਓ। ਆਪਾਂ ਜਦੋਂ ਆਪਾਂ ਸਿੱਖਿਆ ਦਾ ਮੰਤਵ ਕੀ ਹੈ?
ਸਿੱਖਿਆ ਦਾ ਮੰਤਵ ਜੋ ਮੈਂ ਸਮਝਦਾ ਜੀ ਕਿ ਪਰਿਵਾਰ ਦਾ
ਕੱਲਾ ਇਹੀ ਹੈ ਰੋਜੀ ਰੋਟੀ ਦੇ ਯੋਗ ਹੋਣਾ ਜਾਂ ਹੋਰ ਵੀ ਹੈ ਕੁਝ?
ਪਰਿਵਾਰ ਦਾ ਪਿਛੋਕੜ ਔਰ ਆਰਥਿਕ ਪੱਧਰ ਬਹੁਤ ਵੱਡਾ ਰੋਲ ਪਲੇ ਕਰਦਾ ਇਹਦੇ ਵਿੱਚ। ਜਿਹੜੇ ਚੰਗੇ ਤਗੜੇ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਦਾ ਟਾਰਗੇਟ ਬੱਚੇ ਦਾ ਇਹ ਹੁੰਦਾ ਕਿ ਖਾਸ ਕਰ ਪੇਰੈਂਟਸ ਦਾ ਕਿ ਸਾਡਾ ਬੱਚਾ ਕੁਝ ਪੜ੍ਹੇ, ਉਹਦੇ 'ਚ ਵੈਲਿਊਜ਼ ਡਿਵੈਲਪ ਹੋਣ। ਹਾਂਜੀ। ਕਿਉਂਕਿ ਆਰਥਿਕ ਤੌਰ ਤੇ ਉਹ ਵੈਲ ਸੈਟਲਡ ਨੇ, ਹਾਂਜੀ, ਤਾਂ ਉਹਨਾਂ ਨੂੰ ਕੋਈ ਇੰਨਾ ਜ਼ਿਆਦਾ ਰੋਜੀ ਰੋਟੀ ਲਈ ਤਾਂ ਨਹੀਂ ਕਹਿ ਸਕਦੇ, ਬਟ ਵੈਲਿਊਜ਼ ਔਰ ਪਰਸਨੈਲਿਟੀ ਡਿਵੈਲਪਮੈਂਟ ਲਈ, ਹਾਂਜੀ, ਔਰ ਇੱਕ ਸੋਸ਼ਲ ਸਟੇਟਸ ਹੁੰਦਾ ਹੈ, ਹਾਂਜੀ, ਉਹਦੇ ਲਈ ਬੱਚੇ ਪੜ੍ਹਿਆ ਕਰਦੇ ਸੀਗੇ। ਔਰ ਜਿਹੜੇ ਗਰੀਬ ਘਰਾਂ ਦੇ ਜਾਂ ਮਿਡਲ ਕਲਾਸ ਦੇ ਬੱਚੇ ਨੇ, ਉਹਨਾਂ ਦਾ ਨੋ ਡਾਊਟ ਇੱਕ ਟਾਰਗੇਟ ਹੁੰਦਾ ਕਿ ਸਿੱਖਿਆ ਦੇ ਨਾਲ ਉਹ ਆਪਣੇ ਆਪ ਨੂੰ ਇਸ ਕਾਬਲ ਬਣਾਉਣਗੇ ਕਿ ਆਪਣੇ ਆਪ ਲਈ ਰੋਜੀ ਰੋਟੀ ਦਾ ਪ੍ਰਬੰਧ ਕਰਨ ਔਰ ਆਪਣੇ ਪੇਰੈਂਟਸ ਨੂੰ ਉਹ ਕੁਝ ਆਰਾਮ ਦੇ ਸਕਣ।
ਜੀ। ਤੇ ਇਸ ਦੇ ਵਿੱਚ ਜਿਹੜਾ ਹੈ, ਜਿਵੇਂ ਆਪਾਂ ਗੱਲ ਕਰਦੇ ਹਾਂ, ਜੋ ਮਹਾਤਮਾ ਗਾਂਧੀ ਨੇ ਵੀ ਕਿਹਾ ਸੀ ਨਾ ਵੀ ਜਿਹੜਾ ਬੱਚਾ ਹੈ, ਐਜੂਕੇਸ਼ਨ ਜਿਹੜੀ ਆ ਉਹ ਬੱਚੇ ਦੇ ਵਿੱਚ ਬੈਸਟ ਜੋ ਹੈ ਉਸ ਨੂੰ ਡਰਾ ਆਊਟ ਕਰਨਾ ਹੈ, ਜਾਂ ਸਰਬਪੱਖੀ ਵਿਕਾਸ ਦੀ ਗੱਲ ਵੀ, ਗਾਂਧੀ ਜਿਹੜਾ ਹੈ ਆਦਰਸ਼ਵਾਦ ਦਾ ਪਿਤਾਮਾ ਹੈ, ਤਾਂ ਉਸਨੇ ਕਾਫੀ ਗੱਲਾਂ ਇਸ ਦੇ ਬਾਰੇ ਕੀਤੀਆਂ ਸੀ। ਆਪਾਂ ਜਿਹੜਾ ਹੈ ਇੱਕ ਜਿਵੇਂ ਅੱਜ ਦੇ ਜਿਹੜੇ ਬੱਚੇ ਨੇ ਤੇ ਜਾਂ ਉਹਨਾਂ ਦੇ ਵਿੱਚ ਜਿਹੜੇ ਉਹਨਾਂ ਦੇ ਮਾਪੇ ਨੇ ਤੇ ਇੱਕ ਅਧਿਆਪਕ ਹੈ, ਇੱਕ ਤਿਕੋਣ ਬਣਦਾ ਹੈ। ਉਹ ਤਿਕੋਣ ਜਿਹੜਾ ਹੈ ਉਸ ਦੇ ਵਿੱਚੋਂ ਹੁਣ ਉਹ ਤਿਕੋਣ ਮਜ਼ਬੂਤ ਹੋਈ ਹੈ ਜਾਂ ਉਸ ਵਿੱਚ ਕਿਤੇ ਨਾ ਕਿਤੇ ਤਰੇੜ ਆਈ ਹੈ, ਇਸ ਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਸਰ, ਇਸ ਤਰ੍ਹਾਂ ਕਿ ਜੇ ਬੱਚੇ ਨੇ, ਕਿਉਂਕਿ ਪਹਿਲਾਂ ਇਹ ਹੁੰਦਾ ਸੀਗਾ ਕਿ ਜੁਆਇੰਟ ਫੈਮਿਲੀਜ਼ ਹੁੰਦੀਆਂ ਸੀਗੀਆਂ। ਹਾਂਜੀ। ਜੁਆਇੰਟ ਫੈਮਿਲੀਜ਼ 'ਚ ਵੈਲਿਊ ਸਿਸਟਮ ਇੱਕ ਅਲੱਗ ਤਰ੍ਹਾਂ ਦਾ ਹੁੰਦਾ ਉਹ ਆਟੋਮੈਟਿਕਲੀ ਬੱਚਿਆਂ 'ਚ ਡਿਵੈਲਪ ਹੁੰਦਾ ਸੀਗਾ, ਕਿਉਂਕਿ ਬੱਚੇ ਗ੍ਰੈਂਡ ਪੇਰੈਂਟਸ ਨਾਲ ਰਹਿੰਦੇ ਸੀਗੇ, ਕਜ਼ਨਸ ਨਾਲ ਰਹਿੰਦੇ ਸੀਗੇ, ਉਹਦੇ ਨਾਲ ਉਹਨਾਂ 'ਚ ਸਹਿਣਸ਼ੀਲਤਾ, ਜੀ, ਔਰ ਅੰਡਰਸਟੈਂਡਿੰਗ, ਜੀ, ਕੋਆਪਰੇਸ਼ਨ, ਇਹ ਭਾਵਨਾਵਾਂ ਪਰਿਵਾਰਕ ਤੌਰ ਤੇ ਜੁੜਦੀਆਂ ਸੀ।
ਦੀ ਲੋੜ ਹੁੰਦੀ ਸੀ। ਆਪਣੇ ਆਪ ਪੈਦਾ ਹੋ ਜਾਂਦੀ।
ਔਰ ਅੱਜ ਕੱਲ੍ਹ ਜਿਵੇਂ ਦੌਰ ਬਦਲ ਗਿਆ, ਨਿਊਕਲੀਅਸ ਫੈਮਿਲੀਜ਼ ਦਾ ਆ ਗਿਆ, ਜੀ, ਪੇਰੈਂਟਸ ਕੋਲ ਸਮਾਂ ਹੈ ਨਹੀਂ ਬੱਚਿਆਂ ਲਈ, ਔਰ ਬੱਚੇ ਵੀ ਇੱਕ ਮੁੰਡਾ ਇੱਕ ਕੁੜੀ, ਇਹ ਨਾਰਮਲੀ ਚੱਲ ਰਿਹਾ। ਜੀ। ਤਾਂ ਉੱਥੇ ਬੱਚਿਆਂ ਕੋਲ ਕੀ ਕਰਦੇ ਨੇ ਪੇਰੈਂਟਸ, ਜਿਵੇਂ ਮੋਬਾਈਲ ਦੇ ਤਾ, ਜੀ, ਬੱਚਿਆਂ ਨੂੰ ਉੱਧਰ ਬਿਜ਼ੀ ਕਰਤਾ, ਆਪ ਆਪਣੇ ਕੰਮ 'ਚ ਬਿਜ਼ੀ ਹੋ ਗਏ। ਜੀ। ਨਾ ਤਾਂ ਇਹ ਦੇਖਿਆ ਜਾਂਦਾ ਵੀ ਬੱਚੇ ਕਿੰਨਾ ਚਿਰ ਮੋਬਾਈਲ ਦੇਖ ਰਹੇ ਨੇ, ਨਾ ਇਹ ਦੇਖਿਆ ਜਾਂਦਾ ਬੱਚੇ ਕੀ ਦੇਖ ਰਹੇ ਨੇ, ਜੀ, ਉਹਦਾ ਕੰਟੈਂਟ ਕੀ ਹੈ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਇੰਟਰਨੈਟ ਤੇ ਹਰ ਤਰ੍ਹਾਂ ਦਾ ਕੰਟੈਂਟ ਚੰਗਾ ਵੀ ਹੈ, ਮਾੜਾ ਵੀ ਹੈ।
ਜੀ, ਚੰਗਾ ਮਾੜਾ ਹਰੇਕ।
ਅਗਰ ਉਸ ਨੂੰ ਆਪਾਂ ਪੋਜ਼ਿਟਿਵ ਵੇ ਨਾਲ ਦੇਖਦੇ ਹਾਂ, ਜੀ, ਤਾਂ ਇੱਕ ਵਾਸਟ ਸਿਸਟਮ ਮਿਲਦਾ ਬੱਚਿਆਂ ਨੂੰ, ਐਕਸਪੋਜ਼ਰ ਮਿਲਦਾ ਵਰਲਡ ਵਾਈਡ।
ਤੁਹਾਡੇ ਕੋਲੇ ਬਹੁਤ ਜ਼ਿਆਦਾ ਨੌਲੇਜ, ਗਿਆਨ, ਸਮਝ, ਹਰੇਕ ਚੀਜ਼
ਅਵੇਲੇਬਿਲਿਟੀ ਹੈ। ਬਟ ਉਹਦਾ ਯੂਟਿਲਾਈਜੇਸ਼ਨ ਕਿੱਦਾਂ ਕਰਨਾ, ਉਹ ਬੱਚੇ ਨੂੰ ਨਹੀਂ ਪਤਾ।
ਉਹਦੇ ਲਈ ਪੇਰੈਂਟਸ ਤੇ ਟੀਚਰ
ਪੇਰੈਂਟਸ ਦਾ, ਟੀਚਰਸ ਦਾ ਕੰਟਰੋਲ ਪਲੱਸ ਕੋਆਰਡੀਨੇਸ਼ਨ, ਜੀ, ਇਹ ਦੋਨੇ ਚੀਜ਼ਾਂ ਜ਼ਰੂਰੀ ਹੈ। ਜੀ। ਖਾਸ ਕਰ ਕੋਵਿਡ ਤੋਂ ਲੈ ਕੇ, ਜੀ, ਇਹ ਗੱਲਾਂ ਚੱਲੀਆਂ ਨੇ ਕਿ ਬੱਚਿਆਂ ਨੂੰ ਆਨਲਾਈਨ ਐਜੂਕੇਸ਼ਨ ਦਿੱਤੀ ਜਾਵੇ। ਹਾਂਜੀ। ਮੋਬਾਈਲਸ ਬੱਚਿਆਂ ਦੇ ਲਈ ਪ੍ਰਬੰਧ ਕੀਤੇ ਗਏ, ਈਵਨ ਪ੍ਰੋਵਾਈਡ ਵੀ ਕੀਤੇ ਗਏ ਗਵਰਨਮੈਂਟ ਵੱਲੋਂ। ਜੀ। ਗਵਰਨਮੈਂਟ ਸਕੂਲਸ ਦੇ ਵਿੱਚ ਬੱਚਿਆਂ ਨੂੰ ਮੋਬਾਈਲ ਪ੍ਰੋਵਾਈਡ ਕੀਤੇ ਗਏ। ਜੀ। ਕੁਝ ਪੇਰੈਂਟਸ ਅਫੋਰਡ ਕਰ ਸਕਦੇ ਸੀ, ਕੁਝ ਉਹਨਾਂ ਨੂੰ ਮਿਲ ਗਏ ਨੇ, ਬਟ ਉਹਨਾਂ ਦੀ ਯੂਟਿਲਾਈਜੇਸ਼ਨ ਕਿਵੇਂ ਹੋਣੀ ਆ, ਉਹਦੀ ਕੋਈ ਗਾਈਡੈਂਸ ਨਹੀਂ ਹੈ, ਕੋਈ ਚੈੱਕ ਨਹੀਂ ਹੈ। ਬਿਲਕੁਲ। ਬੱਚੇ ਕੀ ਕਰਦੇ ਨੇ ਘਰੇ, ਪੇਰੈਂਟਸ ਨਾਰਮਲੀ ਗਵਰਨਮੈਂਟ ਸਕੂਲ 'ਚ ਪੜ੍ਹਨ ਵਾਲੇ ਬੱਚੇ, ਉਹਨਾਂ ਦੇ ਪੇਰੈਂਟਸ ਅਨਪੜ੍ਹ ਔਰ ਪੂਅਰ ਫੈਮਿਲੀਜ਼ ਨੂੰ ਬਿਲੋਂਗ ਕਰਦੇ ਨੇ। ਜੀ, ਜੀ। ਤਾਂ ਇਸ ਕਰਕੇ ਪੇਰੈਂਟਸ ਜਿਹੜੇ ਨੇ ਉਹ ਆਪਣੇ ਇਕਨੋਮਿਕ ਬਾਉਂਡੇਸ਼ਨ ਕਰਕੇ ਕੰਮ ਲਈ ਬਾਹਰ ਗਏ ਆ। ਜੀ। ਬੱਚੇ ਕੋਲ ਮੋਬਾਈਲ ਆ, ਜੀ, ਨਿਊਕਲੀਅਸ ਫੈਮਿਲੀ ਆ, ਜੀ, ਕੋਈ ਚੈੱਕ ਨਹੀਂ ਹੈ ਬੱਚੇ ਦੇ ਉੱਪਰ। ਜੀ। ਤਾਂ ਬੱਚਾ ਈਵਨ ਪੇਰੈਂਟਸ ਦੀ ਹਾਜ਼ਰੀ ਦੇ ਵਿੱਚ ਇਹ ਸ਼ੋਅ ਕਰਦਾ ਵੀ ਮੈਂ ਪੜ੍ਹ ਰਿਹਾ, ਜੀ, ਸਕੂਲੋਂ ਕੰਮ ਮਿਲਿਆ, ਆਨਲਾਈਨ ਸਾਡੀਆਂ ਕਲਾਸਿਸ ਨੇ, ਬਟ ਪੇਰੈਂਟਸ ਨੂੰ ਨਹੀਂ ਪਤਾ ਵੀ ਉਹ ਕਿਸ ਤਰ੍ਹਾਂ ਯੂਟਿਲਾਈਜ਼ ਕਰ ਰਿਹਾ।
ਉਹ ਮਿਸਯੂਜ਼ ਜ਼ਿਆਦਾ ਹੋ ਜਾਂਦਾ।
ਬਿਲਕੁਲ। ਤੁਹਾਡਾ ਜਿਹੜਾ ਇਹ ਜਵਾਬ ਆ, ਉਹਦੇ 'ਚ ਦੋ ਸਵਾਲ ਹੋਰ ਨਿਕਲਦੇ ਆ। ਇੱਕ ਤਾਂ ਤੁਸੀਂ ਨੈਤਿਕ ਕਦਰਾਂ ਕੀਮਤਾਂ ਦੀ ਗੱਲ ਕੀਤੀ ਹੈ, ਸਮਾਜਿਕ ਕਦਰਾਂ ਕੀਮਤਾਂ ਦੀ ਗੱਲ ਕੀਤੀ ਹੈ ਕਿ ਕੁਝ ਪਰਿਵਾਰ ਹਨ ਜਿਨ੍ਹਾਂ ਦੇ ਵਿੱਚ ਜਿਹੜੇ ਹਨ ਮਾਪੇ ਕੰਟਰੋਲ ਰੱਖਦੇ ਨੇ ਤੇ ਜਿਸ ਦੇ ਕਰਕੇ ਜਿਹੜਾ ਹੈ ਉਹ ਕਦਰਾਂ ਕੀਮਤਾਂ ਡਿਵੈਲਪ ਹੋ ਜਾਂਦੀਆਂ ਨੇ ਤੇ ਜਿਹਦੇ ਕਰਕੇ ਬੱਚਾ ਜਿਹੜਾ ਹੈ ਉਹ ਮੋਬਾਈਲ ਨੂੰ ਜਦੋਂ ਦੇਖਦਾ, ਉਸ ਦੀ ਵਰਤੋਂ ਕਰਦਾ, ਤਾਂ ਉਹ ਧਿਆਨ ਦੇ ਨਾਲ ਕਰਦਾ ਹੈ ਕਿ ਉਹ ਸਿਹਤਮੰਦ ਕਦਰਾਂ ਕੀਮਤਾਂ ਤੇ ਉਹ ਚੰਗਾ ਗਿਆਨ ਹਾਸਲ ਕਰਦਾ ਹੈ, ਜਿਹਦੇ ਨਾਲ ਉਸ ਦੀ ਆਪਦਾ ਵਿਅਕਤੀਤਵ ਦਾ ਵਿਕਾਸ ਵੀ ਹੁੰਦਾ ਹੈ ਤੇ ਸੰਵੇਦਨਾ ਵੀ ਪੈਦਾ ਹੁੰਦੀ ਹੈ ਤੇ ਸਮਾਜਿਕ ਤੌਰ ਦੇ ਉੱਤੇ ਵੀ ਉਹ ਇੱਕ ਦੂਜਿਆਂ ਦੇ ਲਈ ਇੱਕ ਵਧੀਆ ਪਰਪੱਕ ਇਨਸਾਨ ਬਣਦਾ, ਜਿਹੜਾ ਦੂਜਿਆਂ ਦੇ ਸਮਾਜ ਦੇ ਲਈ ਲਾਹੇਵੰਦ ਸਾਬਤ ਹੁੰਦਾ ਹੈ। ਇੱਕ ਤਾਂ ਇਹ ਹੈ। ਤਾਂ ਉਹਦੇ ਵਿੱਚੋਂ ਸਵਾਲ ਜਿਹੜਾ ਹੈ ਕਿ ਕਦਰਾਂ ਕੀਮਤਾਂ ਪੈਦਾ ਕਰਨ ਦੇ ਵਿੱਚ ਸਿੱਖਿਆ ਦੀ ਭੂਮਿਕਾ ਤੇ ਅਧਿਆਪਕ ਦੀ ਭੂਮਿਕਾ ਕਿੰਨੀ ਕੁ ਹੈ? ਤੇ ਦੂਸਰਾ ਸਵਾਲ ਮੇਰਾ ਇਹ ਹੈ ਕਿ ਜਿਵੇਂ ਤੁਸੀਂ ਆਨਲਾਈਨ ਐਜੂਕੇਸ਼ਨ ਦੀ ਗੱਲ ਕੀਤੀ ਹੈ, ਤਾਂ ਕੀ ਆਨਲਾਈਨ ਐਜੂਕੇਸ਼ਨ, ਜਿਸ ਤਰੀਕੇ ਨਾਲ ਅੱਜ ਮੋਬਾਈਲ ਹੈ, ਅੱਜ AI ਦਾ ਯੁੱਗ ਹੈ, ਮਸਨੂਈ ਅਕਲ ਹੈ, ਹੋਰ ਬੜਾ ਕੁਝ ਆ ਗਿਆ ਹੈ, ਕੀ ਅਧਿਆਪਕ ਨੂੰ ਰਿਪਲੇਸ ਕਰੇਗਾ ਕੰਪਿਊਟਰ ਜਾਂ ਰੋਬੋਟ ਜਾਂ ਨਹੀਂ? ਇਹ ਦੋ ਸਵਾਲ ਹਨ। ਤੇ ਇਹਨਾਂ ਵਿੱਚੋਂ ਪਹਿਲਾਂ ਤਾਂ ਨੈਤਿਕ ਕਦਰਾਂ ਕੀਮਤਾਂ ਦੇ ਵਿੱਚ ਜਿਹੜੀ ਅਧਿਆਪਕ ਤੇ ਸਿੱਖਿਆ ਦੀ ਕੀ ਭੂਮਿਕਾ ਹੈ?
ਜੀ ਸਰ। ਸਰ, ਮੈਂ ਕਿਤੇ ਪੜ੍ਹਿਆ ਸੀਗਾ ਔਰ ਮੈਨੂੰ ਇਹ ਗੱਲ ਬੜੀ ਢੁਕਵੀਂ ਲੱਗੀ ਕਿ ਬੱਚੇ ਕਹੇ ਤੇ ਨਹੀਂ ਸਿੱਖਦੇ, ਬੱਚੇ ਦੇਖ ਕੇ ਸਿੱਖਦੇ ਆ। ਜੀ। ਤੋ ਜੋ ਬੱਚੇ ਆਪਣੇ ਘਰੇ ਦੇਖਦੇ ਨੇ, ਨਾਰਮਲੀ ਪੇਰੈਂਟਸ ਵੀ ਲੋੜ ਤੋਂ ਜ਼ਿਆਦਾ ਮੋਬਾਈਲ ਦੀ ਵਰਤੋਂ ਕਰਦੇ ਨੇ। ਜੀ। ਐਡਿਕਸ਼ਨ ਹੋ ਜਾਂਦੀ ਹੈ। ਜੀ। ਵੱਡਿਆਂ ਨੂੰ ਐਡਿਕਸ਼ਨ ਆ ਤਾਂ ਉਹ ਛੋਟੇ ਦੇਖ ਕੇ ਵੀ ਉਹ ਫੋਲੋ ਕਰਦੇ ਨੇ।
ਉਹੀ ਚੀਜ਼ ਕਰਨਗੇ, ਹਾਂਜੀ।
ਈਵਨ ਟੀਚਰਸ ਦੇ ਕੋਲ ਵੀ ਮੋਬਾਈਲਸ ਅਵੇਲੇਬਲ ਨੇ ਔਰ ਬੇਸ਼ੱਕ ਟੀਚਰ ਆਪਣੇ ਪ੍ਰੋਡਕਟਿਵ ਕੰਮ ਲਈ ਜਾਂ ਐਜੂਕੇਸ਼ਨ ਦੀ ਵੈਲਿਊਜ਼ ਲਈ ਜਾਂ ਕੰਟੈਂਟ ਲਈ ਬੱਚਿਆਂ ਦੇ ਸਾਹਮਣੇ ਯੂਜ਼ ਕਰਦੇ ਨੇ। ਜੀ। ਪਰ ਬੱਚਿਆਂ ਨੂੰ ਲੱਗਦਾ ਵੀ ਟੀਚਰਸ ਵੀ ਮੋਬਾਈਲ ਜ਼ਿਆਦਾ ਯੂਜ਼ ਕਰ ਰਹੇ ਨੇ। ਤੋ ਕਿਤੇ ਨਾ ਕਿਤੇ ਦੇਖਾ ਦੇਖੀ ਵੀ ਗੱਲ ਹੁੰਦੀ ਆ।
ਤਾਂ ਉਹ ਸਕਰੀਨ ਟਾਈਮ ਜਿਹੜਾ ਹੈ, ਉਸ ਨੂੰ ਘਟਾਉਣ ਦੀ ਲੋੜ ਹੈ, ਪੱਧਰ ਤੇ, ਮਾਪਿਆਂ ਦੇ ਪੱਧਰ ਤੇ।
ਉਹਨੂੰ ਘਟਾਉਣ ਦੀ ਲੋੜ ਹੈ। ਬਿਲਕੁਲ ਸਰ, ਬਿਲਕੁਲ। ਔਰ ਕਦਰਾਂ ਕੀਮਤਾਂ ਜਿਹੜੀਆਂ ਨੇ, ਜਿਸ ਤਰ੍ਹਾਂ ਬੱਚੇ ਦੇਖ ਕੇ ਸਿੱਖਦੇ ਨੇ, ਜੀ। ਤਾਂ ਉਹ ਵੈਲਿਊਜ਼ ਪੇਰੈਂਟਸ ਨੂੰ ਔਰ ਟੀਚਰਸ ਨੂੰ ਖੁਦ ਉਹ ਡੈਮੋਨਸਟ੍ਰੇਟ ਕਰਨੀਆਂ ਪੈਣੀਆਂ ਬੱਚਿਆਂ ਬਿਲਕੁਲ ਜੀ, ਬਿਲਕੁਲ।
ਦੀ। ਜੀ, ਆਪਣੇ ਵਿੱਚ ਲੈ ਕੇ ਆਉਣੀਆਂ। ਤੇ ਦੂਸਰਾ ਜਿਹੜਾ ਮੇਰਾ ਸਵਾਲ ਹੈ ਕਿ ਕੀ ਅਧਿਆਪਕ ਨੂੰ ਕਦੇ ਕੰਪਿਊਟਰ ਜਾਂ ਰੋਬੋਟ ਜਾਂ ਇਹ ਰਿਪਲੇਸ ਕਰੇਗਾ ਜਾਂ ਅਧਿਆਪਕ ਦੀ ਜ਼ਰੂਰਤ ਹਮੇਸ਼ਾ ਰਹੇਗੀ? ਇਹ ਸਵਾਲ ਬੜਾ ਅਧਿਆਪਕਾਂ ਨੂੰ ਵੀ, ਜਿਹੜੇ ਸਰਕਾਰੀ ਅਧਿਆਪਕ ਹਨ ਜਾਂ ਨਿੱਜੀ ਤੌਰ ਦੇ ਉੱਤੇ ਅਧਿਆਪਕ ਨਿੱਜੀ ਸਕੂਲਾਂ, ਕਾਲਜਾਂ ਦੇ ਵਿੱਚ ਪੜ੍ਹਾਉਂਦੇ ਹਨ, ਹਰੇਕ ਨੂੰ ਇਹ ਜਿਹੜਾ ਹੈ ਸਵਾਲ ਪਰੇਸ਼ਾਨ ਕਰ ਰਿਹਾ ਹੈ, ਅਧਿਆਪਕ ਭਵਿੱਖ ਦੇ ਵਿੱਚ ਰਹੇਗਾ ਜਾਂ ਨਹੀਂ?
ਸਰ, ਟੈਕਨੋਲੋਜੀ ਔਰ ਐਮਪਲੋਇਮੈਂਟ ਦਾ ਕਾਫੀ ਜ਼ਿਆਦਾ ਇੱਕ ਕੰਟਰੋਵਰਸੀ ਚੱਲਦੀ ਹੈ ਕਿ ਟੈਕਨੋਲੋਜੀ ਜਿਹੜੀ ਆ ਉਹ ਰੁਜ਼ਗਾਰ ਨੂੰ ਖਤਮ ਕਰਦੀ ਹੈ, ਤਾਂ ਮੈਨੂੰ ਇੱਕ ਯਾਦ ਆ ਰਿਹਾ, ਐਮਏ ਕਰਦੇ ਸਮੇਂ ਐਗਰੀਕਲਚਰ ਇਕਨੋਮਿਕਸ ਜਦੋਂ ਪੜ੍ਹ ਰਹੇ ਸੀਗੇ ਤੇ ਸਾਡੇ ਪ੍ਰੋਫੈਸਰ ਗਰੇਵਾਲ ਸੀਗੇ, ਉਹਨਾਂ ਨੇ ਸਾਨੂੰ ਇਹ ਕਲੀਅਰ ਕੀਤਾ, ਸਾਨੂੰ ਲੱਗਦਾ ਸੀਗਾ ਵੀ ਐਗਰੀਕਲਚਰ ਦੀ ਮੈਕਨਾਈਜੇਸ਼ਨ ਹੋਈ ਆ, ਜੀ, ਤਾਂ ਕਿਸਾਨ ਜਿਹੜੇ ਨੇ ਉਹ ਅਨਐਮਪਲੋਇਡ ਹੋਣਗੇ।
ਤਣਾਅ ਹੈ ਆਪਸ ਵਿੱਚ। ਖਾ ਜਾਵੇਗੀ।
ਜੀ। ਬਟ ਉਹਨਾਂ ਨੇ ਇੱਕ ਸਟੱਡੀ ਕੋਟ ਕੀਤੀ ਸੀ ਜਿਹਦੇ ਵਿੱਚ ਇਹ ਸ਼ੋਅ ਕੀਤਾ ਸੀ ਵੀ ਪ੍ਰੋਡਕਟਿਵਿਟੀ ਵਧੀ ਹੈ, ਐਕਟੀਵਿਟੀਜ਼ ਵਧੀਆਂ ਨੇ, ਜੀ। ਰੁਜ਼ਗਾਰ ਡਾਊਨ ਆਉਣ ਦੀ ਬਜਾਏ ਅਪ ਗਿਆ। ਜੀ। ਇਸੇ ਤਰ੍ਹਾਂ ਆਪਾਂ ਨੋ ਡਾਊਟ ਕਿ ਟੈਕਨੋਲੋਜੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਮੈਨ ਪਾਵਰ ਦੀ ਲੋੜ ਨੂੰ ਘੱਟ ਕਰਦੀ ਹੈ। ਜੀ। ਬਟ ਜਿੱਥੋਂ ਤੱਕ ਟੀਚਰਸ ਦਾ ਕੰਸਰਨ ਹੈ, ਜੀ, ਤਾਂ ਅਧਿਆਪਕ ਨੂੰ ਕਦੇ ਵੀ ਟੈਕਨੋਲੋਜੀ ਨਾਲ ਰੀਪਲੇਸ ਨਹੀਂ ਕੀਤਾ ਜਾ ਸਕਦਾ। ਜੀ। ਕਿਉਂਕਿ ਨੌਲੇਜ ਅਪਡੇਟ ਕਰਨੀ ਔਰ ਬੱਚੇ ਦਾ ਜਿਹੜਾ ਫੈਮਿਲੀ ਬੈਕਗ੍ਰਾਉਂਡ ਆ, ਕਿਉਂਕਿ ਜਿਹੜਾ AI ਦਾ ਟੂਲ ਆ, ਜੀ, ਉਹਨੇ ਤੁਹਾਨੂੰ ਇੰਟਰੈਕਟ ਨਹੀਂ ਕਰਨਾ। ਜੀ। AI is memory, not a brain.
ਜੀ, ਬਿਲਕੁਲ। ਤਾਂ ਤੁਹਾਡਾ ਜਿਹੜਾ ਹੈ ਉਹ ਹਿਊਮਨ ਇੰਟਰਫੇਸ ਜਿਹੜਾ ਹੈ ਉਹ ਹਮੇਸ਼ਾ ਰਹੇਗਾ, ਕਿਉਂਕਿ ਬੱਚੇ ਵੱਲ ਜਿਹੜੇ ਅਧਿਆਪਨ ਹੈ ਉਸ ਦੇ ਵਿੱਚ ਮੇਰਾ ਖਿਆਲ ਹੈ ਕਿ ਜਿਹੜਾ ਇੰਡੀਵਿਜੂਅਲ ਡਿਫਰੈਂਸਸ ਹਨ ਤੇ ਇੰਡੀਵਿਜੂਅਲ ਅਟੈਂਸ਼ਨ ਹੈ, ਉਹ ਹਮੇਸ਼ਾ ਰਹੇਗੀ। ਬਿਲਕੁਲ। ਤੇ ਕਿਉਂਕਿ ਹਰੇਕ ਬੱਚਾ ਜਿਹੜਾ ਹੈ ਉਸ ਦਾ ਅਲੱਗ-ਅਲੱਗ ਜਿਹੜਾ ਆਰਥਿਕ ਰੁਤਬਾ, ਉਸ ਦੀ ਸਰੀਰਕ ਲੋੜਾਂ, ਉਸ ਦੀਆਂ ਮਾਨਸਿਕ ਲੋੜਾਂ, ਉਸ ਦੀਆਂ ਸਮਾਜਿਕ ਲੋੜਾਂ, ਉਸ ਦੇ ਸ਼ੌਂਕ, ਉਸ ਦੀਆਂ ਰੁਚੀਆਂ, ਉਸ ਦੀ ਕੁਸ਼ਲਤਾ, ਸਾਰਾ ਕੁਝ ਅਲੱਗ-ਅਲੱਗ ਹੋਣ ਕਰਕੇ ਉਸ ਨੂੰ ਉਵੇਂ ਪਛਾਣ ਕੇ ਅਧਿਆਪਕ ਨੇ ਉਸ ਦੇ ਮੁਤਾਬਕ ਇੰਡੀਵਿਜੂਅਲਾਈਜ਼ਡ ਜਿਹੜੀ ਹੈ ਸਿੱਖਿਆ ਤੇ ਉਹ ਜਿਹੜੇ ਉਸ ਨੂੰ ਸਿੱਖਿਆ ਜਾਂ ਗਿਆਨ ਜਾਂ ਉਸ ਨੂੰ ਸਮਝ ਪ੍ਰਦਾਨ ਕਰਨੀ ਆ, ਤਾਂ ਉਹ ਮੇਰਾ ਖਿਆਲ ਹੈ ਕਿ
ਇੱਕ ਪੁਆਇੰਟ ਹੋਰ ਹੈ ਸਰ ਕਿ ਜਿਸ ਤਰ੍ਹਾਂ ਬੱਚਿਆਂ ਦਾ ਜਿਹੜਾ ਸੋਸ਼ਲ ਬੈਕਗ੍ਰਾਉਂਡ ਆ, ਜੀ, ਨਾਰਮਲੀ ਟੀਚਰ ਵੀ ਉਸੇ ਸੋਸ਼ਲ ਬੈਕਗ੍ਰਾਉਂਡ ਨੂੰ ਬਿਲੋਂਗ ਕਰਦਾ। ਜੀ। ਹੁਣ ਇੱਕ ਰੂਰਲ ਪਿੰਡ ਦੇ ਵਿੱਚ ਪੜ੍ਹਨ ਵਾਲਾ ਬੱਚਾ ਗਵਰਨਮੈਂਟ ਸਕੂਲ 'ਚ ਪੜ੍ਹ ਰਿਹਾ, ਉਹਨੂੰ ਪਿੰਡ ਦੇ ਮਾਹੌਲ 'ਚ ਰਹਿਣ ਵਾਲਾ ਟੀਚਰ ਪੜ੍ਹਾ ਰਿਹਾ। ਜੀ। ਤਾਂ ਉਹ ਬੈਟਰ ਅੰਡਰਸਟੈਂਡ ਕਰਦਾ ਬੱਚੇ ਨੂੰ ਔਰ ਬੱਚਾ ਉਹਦੇ ਨਾਲ ਇੰਟਰੈਕਟ ਕਰ ਸਕਦਾ ਈਜ਼ੀਲੀ, ਜੀ, ਔਰ ਕੰਫਰਟੇਬਲੀ। ਜੀ। ਬਟ AI tool ਦੇ ਨਾਲ ਉਹ ਪੋਸੀਬਿਲਿਟੀ ਨਹੀਂ ਹੈ, ਕਿਉਂਕਿ AI tool develop ਕੀਤਾ ਗਿਆ, ਉਹ one and for all same ਚੱਲੂਗਾ। ਜੀ। ਤਾਂ ਉੱਥੇ ਬੱਚਿਆਂ ਦੇ ਜੇ ਡਾਊਟਸ ਨੇ ਜਾਂ ਇੱਕ ਕਿਤੇ ਨਾ ਕਿਤੇ ਰੈਪੋਰਟ ਹੁੰਦਾ ਟੀਚਰ ਤੇ ਬੱਚੇ ਦਾ। ਜੀ, ਹਾਂ। ਉਹ ਰੈਪੋਰਟ ਕਾਫੀ ਰੋਲ ਪਲੇ ਕਰਦਾ।
ਜਿਹੜਾ ਉਹਨਾਂ ਦੇ ਵਿੱਚ ਨਜ਼ਦੀਕੀ ਹੈ, ਨੇੜਤਾ ਹੈ।
ਨੇੜਤਾ ਜਾਂ ਕਹਿ ਲਓ ਵੀ ਇੱਕ ਅਪਣੱਤ ਦੀ ਭਾਵਨਾ।
ਅਪਣੱਤ ਦੀ ਭਾਵਨਾ।
ਉਹ ਮਸ਼ੀਨ ਨਾਲ ਕਦੇ ਨਹੀਂ ਰਹੇਗਾ।
ਬਿਲਕੁਲ, ਜਿਵੇਂ ਪੰਜਾਬੀ ਜਿਵੇਂ ਭਾਸ਼ਾ ਦਾ ਇੱਕ ਲੈਂਗੁਏਜ ਬੈਰੀਅਰ ਵੀ ਰਹਿ ਜਾਵੇਗਾ।
ਬਿਲਕੁਲ, ਬਿਲਕੁਲ।
ਕਿਉਂਕਿ ਜੇ ਸਾਰੇ ਪੰਜਾਬ ਦੇ ਵਿੱਚ ਹੀ ਬੋਲੀ ਤਾਂ ਜਿਹੜੀ ਆ ਉਹ 12 ਕੋਹ ਤੇ ਬਦਲ ਜਾਂਦੀ ਹੈ, ਤਾਂ ਉਹ ਇੱਕੋ ਹੀ ਬੋਲੀ ਜਿਹੜੀ ਹੈ, ਬੋਲਚਾਲ ਵਾਲੀ ਜਿਹੜੀ ਹੈ, ਉਹ ਵੀ ਸਾਰੇ ਕਿਤੇ ਸਮਝ ਨਹੀਂ ਆਉਂਦੀ, ਹੈ ਨਾ? ਜਿਵੇਂ ਬਰਨਾਲੇ ਵਾਲੇ ਪਾਸੇ ਹੋਰ ਤਰੀਕੇ ਨਾਲ ਬੋਲਿਆ ਜਾਂਦਾ ਹੈ, ਇੱਧਰਲੇ ਪਾਸੇ ਆਪਣੇ ਮਾਲਵੇ ਦੇ ਵਿੱਚ, ਮੋਗੇ ਦੇ ਵਿੱਚ ਹੋਰ, ਮਾਝੇ ਦੇ ਵਿੱਚ ਹੋਰ ਹੈ, ਦੁਆਬੇ ਵਿੱਚ ਹੋਰ ਹੈ, ਪੋਠੋਹਾਰੀ ਹੋਰ ਤਰ੍ਹਾਂ, ਪੁਆਧੀ ਹੋਰ ਤਰ੍ਹਾਂ ਹੈ, ਤਾਂ ਉਹਦੇ ਵਿੱਚ ਹਿੰਦੀ ਦੀ ਕਾਫੀ ਟੱਚ ਹੈ। ਤਾਂ ਇਹ ਅਲੱਗ-ਅਲੱਗ ਵਿੱਚ। ਅਗਲਾ ਮੇਰਾ ਸਵਾਲ ਇਹ ਬਣਦਾ ਕਿ ਜਿਹੜਾ ਭਾਰਤੀ ਸਿੱਖਿਆ ਪ੍ਰਣਾਲੀ ਹੈ ਤੇ ਵਿਦੇਸ਼ੀ ਸਿੱਖਿਆ ਪ੍ਰਣਾਲੀ ਹੈ, ਉਸ ਦੀ ਜੇ ਆਪਾਂ ਤੁਲਨਾ ਕਰਦੇ ਹਾਂ ਤਾਂ ਆਪਾਂ ਕਿੱਥੇ ਕੁ ਖੜ੍ਹੇ ਹਾਂ? ਸਮੁੱਚੇ ਕੌਮਾਂਤਰੀ ਸਿੱਖਿਆ ਦਾ ਜਿਹੜਾ ਢਾਂਚਾ ਹੈ, ਉਹਦੇ ਵਿੱਚ ਭਾਰਤੀ ਸਿੱਖਿਆ ਕਿੱਥੇ ਕੁ ਖੜ੍ਹੀ ਹੈ ਤੇ ਕੀ ਉਸ ਦੇ ਵਿੱਚ ਉਹ ਚੰਗੀ ਹੈ ਜਾਂ ਮਾੜੀ ਹੈ ਜਾਂ ਕਿੱਥੇ ਕੁ ਹੈ?
ਸਰ, ਕੁਝ ਕੁ ਪਲੱਸ ਪੁਆਇੰਟ ਆਪਣੀ ਸਿਸਟਮ ਦੇ ਨੇ, ਕੁਝ ਉੱਧਰਲੇ ਵੈਸਟਰਨ ਦੇ ਵੱਲੋਂ ਦੇਖਿਆ ਜਾਵੇ ਤਾਂ ਪੋਜ਼ਿਟਿਵ ਉਹਨਾਂ ਦੇ ਵੀ ਹੈਗੇ। ਜੀ। ਤੋ ਜੋ ਮੈਂ ਸਮਝਦਾ ਕਿ ਇੰਡੀਅਨ ਸਿਸਟਮ ਦੇ ਵਿੱਚ ਜ਼ਿਆਦਾਤਰ ਐਜੂਕੇਸ਼ਨ ਹੈ ਜਾਂ ਸਟੱਡੀ ਹੈ ਜਾਂ ਕਲਾਸਰੂਮ ਟੀਚਿੰਗ ਆ, ਉਹਦਾ ਮੋਟਿਵ ਵਨ ਐਂਡ ਓਨਲੀ ਕਿ ਐਗਜ਼ਾਮੀਨੇਸ਼ਨ ਓਰੀਐਂਟਡ ਹੈ।
ਜਿਹੜੀ ਇੰਡੀਅਨ ਹੈ।
ਇੰਡੀਅਨ ਸਿਸਟਮ ਦੇ ਵਿੱਚ ਕਿ ਬੱਚਿਆਂ ਦਾ ਵੀ ਟਾਰਗੇਟ ਇਹੀ ਹੁੰਦਾ, ਟੀਚਰਸ ਦਾ ਵੀ ਇਹੀ ਹੁੰਦਾ ਵੀ ਆਹ ਸਵਾਲ ਕਰ ਲਓ, ਇੰਨਾ ਸਿਲੇਬਸ, ਬੱਚਿਆਂ ਦਾ ਵੀ ਇਹ ਹੁੰਦਾ ਵੀ ਘੱਟ ਤੋਂ ਘੱਟ ਸਿਲੇਬਸ ਕਰਕੇ ਅਸੀਂ ਪਾਸ ਹੋ ਜਾਈਏ ਜਾਂ ਅਸੀਂ ਅੱਗੇ ਜਾ ਕੇ ਮਾਰਕਸ ਚੰਗੇ ਲੈ ਲਈਏ। ਤਾਂ ਉਹ ਕੋਈ ਨਾ ਕੋਈ ਸ਼ਾਰਟਕਟ ਲੱਭਦੇ ਆ ਬੱਚੇ।
ਓਕੇ, ਮਤਲਬ personality development, all round, all sided, all round development ਪਿੱਛੇ ਰਹਿ ਜਾਂਦੀ ਹੈ, ਕ੍ਰੈਮਿੰਗ ਆ ਜਾਂਦੀ ਹੈ।
ਕ੍ਰੈਮਿੰਗ ਆ ਜਾਂਦੀ ਹੈ ਔਰ ਕਿਤੇ ਨਾ ਕਿਤੇ ਸ਼ਾਰਟਕਟ ਵੀ ਬੱਚੇ ਫੋਲੋ ਕਰਦੇ ਆ। ਜੀ। ਜਿਹੜਾ ਕੰਟੀਨਿਊਅਸ ਕੰਪਰੀਹੈਂਸਿਵ ਇਵੈਲੂਏਸ਼ਨ ਆ, CCE, ਜੀ। ਉਹ ਵੈਸਟਰਨ ਸਿਸਟਮ 'ਚ ਮੈਨੂੰ ਲੱਗਦਾ ਹੈ ਕਿ ਆਪਣੇ ਤੋਂ ਬੈਟਰ ਇੰਪਲੀਮੈਂਟ ਹੋ ਰਿਹਾ। ਆਪਣੇ ਹੈ ਬਟ ਓਨਾ ਇੰਪਲੀਮੈਂਟ ਨਹੀਂ ਹੋ ਰਿਹਾ। ਜੀ। ਕਿਉਂਕਿ ਉੱਥੇ ਜਿੱਥੋਂ ਤੱਕ ਮੈਨੂੰ ਸਮਝ ਆ ਜਾਂ ਜਿੰਨਾ ਕੁ ਮੈਨੂੰ ਨੌਲੇਜ ਆ ਕਿ ਬੱਚਿਆਂ ਦੇ ਜਦੋਂ ਸਟੱਡੀ ਸਮੈਸਟਰ ਸ਼ੁਰੂ ਹੋਇਆ, ਜੀ। ਨਾਲ ਦੀ ਨਾਲ ਉਹਨਾਂ ਦੀਆਂ ਪ੍ਰੈਜੈਂਟੇਸ਼ਨ ਚੱਲਦੀਆਂ ਨੇ, ਉਹਨਾਂ ਦੀਆਂ ਅਸਾਈਨਮੈਂਟਸ ਚੱਲਦੀਆਂ ਨੇ, ਉਹਨਾਂ ਦੇ ਕਲਾਸ ਟੈਸਟ ਵੀ ਹੁੰਦੇ ਨੇ ਔਰ ਉਹ ਸਾਰੀ ਵੇਟੇਜ ਜਿਹੜੀ ਆ ਉਹਨਾਂ ਦੇ ਫਾਈਨਲ ਗ੍ਰੇਡੇਸ਼ਨ ਲਈ ਕਾਊਂਟ ਹੁੰਦੀ ਆ। ਜੀ। ਉਹਨਾਂ ਦੇ ਕੋਈ ਵੀ ਸਿਸਟਮ ਇਦਾਂ ਨਹੀਂ ਹੈ ਕਿ 80% ਫਾਈਨਲ ਐਗਜ਼ਾਮ ਦੇ ਕਾਊਂਟ ਹੋਣੇ ਆ, ਜੀ। ਜੋ ਆਪਣੇ ਸਿਸਟਮ ਚੱਲਦਾ। ਜੀ। ਤੋ ਉੱਥੇ practical education, interaction, personality development, communication skills, ਜੀ। ਔਰ ਸੈਲਫ ਲਰਨਿੰਗ, ਸਾਰਾ ਕੁਝ ਹੀ ਕਾਊਂਟ ਹੁੰਦਾ। ਜੀ। ਆਪਣੇ ਇੱਥੇ ਥੋੜ੍ਹਾ ਜਿਹਾ ਉਸ ਚੀਜ਼ ਨੂੰ ਜ਼ਿਆਦਾ ਆਪਾਂ ਨਹੀਂ ਕਰ ਪਾਏ ਕਿਸੇ ਕਾਰਨ ਕਰਕੇ। ਜੀ। ਤੋ ਮੈਂ ਸਮਝਦਾ ਵੀ ਉਹਨਾਂ ਦਾ ਇਹ ਪੱਖ ਜ਼ਿਆਦਾ ਬੈਟਰ ਹੈ ਕਿ ਉਹ ਪ੍ਰੈਕਟੀਕਲੀ ਜਾਂਦੇ ਨੇ ਔਰ ਬੱਚੇ ਨੂੰ ਐਜ਼ ਐਨ ਇੰਡੀਵਿਜੂਅਲ ਡਿਵੈਲਪ ਕਰਦੇ ਨੇ। ਉਹ ਆਪਣੇ ਸਿਸਟਮ 'ਚ ਕਿਤੇ ਨਾ ਕਿਤੇ ਜਿਹੜੇ ਮਾੜੇ ਬੱਚੇ ਨੇ ਉਹ ਪਿੱਛੇ ਰਹਿ ਜਾਂਦੇ ਨੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਵੇਂ ਜਿਹੜਾ ਬੱਚਾ ਜ਼ਿਆਦਾ ਕ੍ਰੈਮ ਕਰ ਲੈਂਦਾ ਹੈ ਤੇ ਉਹਦੇ ਕਾਮਯਾਬ ਹੋਣ ਦੇ ਵਿੱਤੀ ਤੌਰ ਦੇ ਉੱਤੇ ਜਾਂ ਵਿਵਸਾਇਕ ਤੌਰ ਦੇ ਉੱਤੇ ਕਾਮਯਾਬ ਹੋਣ ਦੇ ਜਿਹੜੇ ਸੰਭਾਵਨਾਵਾਂ ਨੇ ਉਹ ਵੱਧ ਜਾਂਦੀਆਂ ਨੇ, ਤੇ ਉਸ ਦਾ ਕਾਰਨ ਹੈ ਕਿ ਸਾਡਾ ਜਿਹੜਾ ਸਿੱਖਿਆ ਪ੍ਰਣਾਲੀ ਹੈ ਉਹ ਪ੍ਰੀਖਿਆ ਕੇਂਦਰਿਤ ਹੈ। ਜੀ। ਤੇ ਹਾਂ, ਇਸ ਦਾ ਰਿਜ਼ਲਟ ਜੇ ਆਪਾਂ ਦੇਖਦੇ ਹਾਂ, ਚਾਈਨਾ ਹੈ ਜਾਂ ਆਪਣੇ ਕੋਲ ਜਾਪਾਨ ਹੈ ਜਾਂ ਅਮਰੀਕਾ ਹੈ, ਤਾਂ ਇਹ ਕੰਟਰੀ ਜਿਹੜੇ ਨੇ, ਜਾਪਾਨ ਤਾਂ ਛੋਟਾ ਜਿਹਾ ਦੇਸ਼ ਹੈ ਤੇ ਜਦੋਂ ਓਲੰਪਿਕ ਖੇਡਾਂ ਹੁੰਦੀਆਂ ਨੇ ਜਾਂ ਕੋਈ ਹੋਰ ਕੌਮਾਂਤਰੀ ਪੱਧਰ ਦੇ ਉੱਤੇ ਕੁਝ ਵੀ ਹੈ, ਜਾਂ ਆਪਣੇ ਜਾਂ ਲਿਟਰੇਚਰ ਦੇ ਵਿੱਚ ਆਪਾਂ ਦੇਖ ਲਈਏ ਜਾਂ ਆਪਾਂ ਨੋਬਲ ਪ੍ਰਾਈਜ਼ ਦੇਖ ਲਈਏ ਜਾਂ ਆਪਣੇ ਕੋਲੇ ਮੂਵੀਜ਼ ਦਾ ਅਕੈਡਮੀ ਅਵਾਰਡ 'ਚ ਆਪਾਂ ਆਸਕਰ ਅਵਾਰਡ ਦੇਖ ਲਈਏ, ਤਾਂ ਹਰੇਕ ਜਗ੍ਹਾ ਦੇ ਉੱਤੇ ਜਿਹੜਾ ਹੈ ਭਾਰਤ ਕਿਤੇ ਨਾ ਕਿਤੇ ਫਾਡੀ ਰਹਿ ਜਾਂਦਾ ਹੈ। ਤੇ ਦੂਸਰਾ ਜਿਹੜਾ ਹੈ ਕਿ ਆਪਣੇ ਕੋਲੇ ਇਹ ਕੋ-ਕਰਿਕੂਲਰ ਐਕਟੀਵਿਟੀ ਜਿਹੜੀਆਂ ਉਹਦੇ ਪਿੱਛੇ ਵੀ ਹੈ, ਤੇ ਦੂਸਰਾ ਵਿਗਿਆਨੀ ਵੀ ਜਿਹੜੇ ਹਨ, ਆਪਣੇ ਕੋਲੇ ਇੰਜੀਨੀਅਰ ਤਾਂ ਪੈਦਾ ਹੋ ਜਾਂਦੇ ਆ, ਡਾਕਟਰ ਤਾਂ ਪੈਦਾ ਹੋ ਜਾਂਦੇ ਆ, ਪਰ ਵਿਗਿਆਨੀ ਜਿਹਨੇ ਕਿ ਦਵਾਈ ਬਣਾਉਣੀ ਹੈ, ਜਿਹਨੇ ਕਿ ਇੰਜੈਕਸ਼ਨ ਬਣਾਉਣਾ ਹੈ, ਜਿਹਨੇ ਕਿ ਮਸ਼ੀਨ ਨੂੰ ਬਣਾਉਣਾ ਹੈ, ਉਹ ਸਾਡੇ ਕੋਲੇ ਨਹੀਂ ਹੈਗੇ। ਤੇ ਜੇ ਇਹੀ ਸਾਡੇ ਵਿਦਿਆਰਥੀ ਜਦੋਂ ਬਾਹਰ ਚਲੇ ਜਾਂਦੇ ਆ, ਉੱਥੇ ਜਾ ਕੇ ਕਾਮਯਾਬ ਹੋ ਜਾਂਦੇ ਆ। ਤੇ ਮੇਰਾ ਖਿਆਲ ਹੈ ਕਿ ਇਹ ਚੀਜ਼ ਜਿਹੜੀ ਹੈ, ਥੋੜ੍ਹਾ ਇਸ ਵੱਲ ਧਿਆਨ ਦੇਣ ਦੀ
ਇਹਦੇ ਬਾਰੇ ਮੈਂ ਇਹ ਕਹਿਣਾ ਚਾਹਾਂਗਾ ਕਿ ਜੇ ਆਪਾਂ ਗੱਲ ਕਰਦੇ ਹਾਂ ਚਾਈਨਾ, ਜਾਪਾਨ, ਕੋਰੀਆ, ਜੀ। ਇੱਥੇ ਸਪੋਰਟਸ 'ਚ ਬੱਚੇ ਚੰਗੇ ਨੇ। ਕਿਤੇ ਤੁਸੀਂ ਹੋਰ ਕੰਟਰੀ ਚਲੇ ਜਾਓ, ਉੱਥੇ ਵਿਗਿਆਨੀ ਚੰਗੇ ਪੈਦਾ ਹੋ ਰਹੇ ਨੇ। ਹਾਂਜੀ। ਆਪਣੇ ਇੱਥੇ ਉਹ ਚੀਜ਼ ਦੀ ਘਾਟ ਆ। ਕਾਰਨ ਮੈਂ ਜੋ ਸਮਝਦਾ ਕਿ ਕੰਪੈਰੀਟਿਵ ਐਜੂਕੇਸ਼ਨ ਜਿੱਥੋਂ ਤੱਕ ਆਪਾਂ ਦੇਖਦੇ ਹਾਂ, ਜੀ। ਤਾਂ ਜਿਹੜੇ ਚਾਈਨੀਜ਼ ਜਾਂ ਜੈਪਨੀਜ਼ ਬੱਚੇ ਨੇ, ਜੀ। ਉਹਨਾਂ ਨੂੰ ਉਹ 5th standard ਤੋਂ ਡਾਈਵਰਸੀਫਾਈ ਕਰ ਦਿੰਦੇ ਨੇ ਬੱਚੇ ਦੇ ਟੈਲੈਂਟ ਦੇ ਅਕੋਰਡਿੰਗ। ਜੀ। ਉਹ ਬੱਚੇ ਨੂੰ ਆਬਜ਼ਰਵ ਕਰਦੇ ਨੇ, ਜੀ। ਵੀ ਕੀ ਬੱਚਾ ਕਰ ਰਿਹਾ, ਕੀ ਉਹਦੇ ਟੈਲੈਂਟ ਹੈ। ਜੇ ਤੁਸੀਂ ਚਾਈਨਾ 'ਚ ਦੇਖੋ, 13 ਸਾਲ ਦਾ ਬੱਚਾ ਓਲੰਪਿਕ ਮੈਡਲ ਤੱਕ ਪਹੁੰਚ ਜਾਂਦਾ। ਓਕੇ। ਕਾਰਨ ਕੀ ਹੈ ਕਿ 8-9 ਸਾਲ ਤੋਂ ਬੱਚੇ ਨੂੰ ਜਿਮਨਾਸਟਿਕ ਦੀ ਪ੍ਰੈਕਟਿਸ ਹੋ ਰਹੀ ਹੈ। ਹਾਂਜੀ। ਉਹ ਅਰਲੀ ਲਾਈਫ 'ਚ ਉਹਨੂੰ ਪਿਕ ਕਰ ਲੈਂਦਾ, ਬੱਚੇ ਦਾ ਟਾਰਗੇਟ ਉਹ ਹੋ ਗਿਆ। ਜੀ। ਹੁਣ ਆਪਣੇ ਇੱਥੇ ਕੀ ਹੈ, ਪੜ੍ਹਨਾ ਵੀ ਹੈ, ਖੇਡਣਾ ਵੀ ਹੈ, ਬੱਚਾ ਆਫਟਰ ਆਲ ਇਨਸਾਨ ਆ, ਉਹਦੀਆਂ ਲਿਮਿਟੇਸ਼ਨਸ ਨੇ। ਆਪਣਾ ਜਿਹੜਾ ਡਾਈਵਰਸ ਹੁੰਦਾ ਸਿਲੇਬਸ ਦੇ ਅਕੋਰਡਿੰਗ ਕਹਿ ਲਓ, ਤਾਂ ਉਹ ਆਫਟਰ 10th standard ਆ।
ਜੀ, ਨਾਲੇ ਆਪਾਂ ਬੱਚੇ ਨੂੰ ਇਹ ਵੀ ਕਹਿੰਦੇ ਵੀ ਤੂੰ ਪੜ੍ਹ ਵੀ ਤੇ ਖੇਡ ਵੀ, ਮੰਚ ਦੇ ਉੱਤੇ ਵੀ ਜਾ, ਆਹ ਕੰਮ ਵੀ ਕਰ, ਉਹ ਵੀ।
ਖੇਡ ਵੀ।
ਆਪਾਂ ਉਸ ਨੂੰ ਆਲ ਰਾਊਂਡਰ ਪਰਸਨੈਲਿਟੀ ਬਣਾਉਂਦੇ ਬਣਾਉਂਦੇ ਉਹ ਹਰੇਕ ਜਗ੍ਹਾ ਦੇ ਵਿੱਚ ਹੀ ਫਾਡੀ ਰਹਿ ਜਾਂਦਾ ਹੈ। ਤੇ ਜੇ ਇੱਕ ਪਾਸੇ ਜਾਂਦਾ ਹੈ ਖੇਡਾਂ ਦੇ ਵਿੱਚ, ਤਾਂ ਉਹ ਖੇਡਾਂ ਦੇ ਵਿੱਚ ਮੈਡਲ ਲੈ ਲਵੇ, ਚਾਹੇ ਉਹ ਕਿਤੇ ਵੀ ਕਿਸੇ ਵੀ ਪੱਧਰ ਦੇ ਉੱਤੇ ਪਹੁੰਚ ਜਾਵੇ, ਉਸ ਨੂੰ ਨੌਕਰੀ ਲੈਣ ਦੇ ਲਈ ਹੱਥ ਪੈਰ ਮਾਰਨੇ ਪੈਂਦੇ ਆ। ਆਖਰਕਾਰ ਫੇਰ ਕਈ ਆਪਾਂ ਟੈਲੀਵਿਜ਼ਨ ਦੇ ਵਿੱਚ, ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਬੜੇ ਦੇਖਦੇ ਆ, ਮੈਡਲ ਬੱਚਿਆਂ ਦੇ ਕੋਲੇ, ਖਿਡਾਰੀਆਂ ਦੇ ਕੋਲੇ ਹੁੰਦੇ ਆ, ਪਰ ਨੌਕਰੀ ਨਹੀਂ ਹੁੰਦੀ।
ਨਹੀਂ।
ਬਹੁਤ ਵਧੀਆ ਗਾਇਕ ਹੁੰਦੇ ਆ ਤੇ ਰੁਲ ਜਾਂਦੇ ਆ, ਬਹੁਤ ਵਧੀਆ ਪੇਂਟਰ ਹੁੰਦੇ ਆ, ਬਹੁਤ ਵਧੀਆ ਲੇਖਕ ਹੁੰਦੇ ਨੇ, ਬਹੁਤ ਮਤਲਬ ਆਪਣੀ ਸਿੱਖਿਆ ਪ੍ਰਣਾਲੀ ਜਿਹੜੀ ਆ ਉਹ ਇਹ ਚਾਹੁੰਦੀ ਹੈ ਕਿ ਬੱਚੇ ਦੀ ਵਾਈਟ ਕਾਲਰਡ ਜੌਬ ਹੋਵੇ ਤੇ ਫੇਰ ਹੀ ਉਹ ਪੈਰਾਂ ਤੇ ਖੜ੍ਹਾ ਹੋ ਸਕਦਾ, ਅਦਰਵਾਈਜ਼ ਮੇਰਾ ਖਿਆਲ ਹੈ ਕਿ ਉਹ ਇਹ ਵੀ
ਇੱਕ ਸਰ ਮੈਨੂੰ ਇੰਸੀਡੈਂਟ ਯਾਦ ਆ ਰਿਹਾ ਕਿ ਜਿਹੜੀ ਵਾਈਟ ਕਾਲਰ ਜੌਬ ਦੀ ਗੱਲ ਹੈ। ਜੀ। ਹੁਣ ਜਿੱਦਾਂ 5th standard ਤੋਂ ਬਾਅਦ ਅਗਰ ਆਪਾਂ ਡਾਈਵਰਟ ਕਰ ਦਿੰਦੇ ਹਾਂ ਬੱਚੇ ਨੂੰ, ਇਹ ਦੇਖ ਕੇ ਕਿ ਉਹ ਪੜ੍ਹਨ ਯੋਗ ਹੈ, ਅੱਗੇ ਪੜ੍ਹੂਗਾ, ਜਾਂ ਫਿਰ ਉਹ ਟੈਕਨੀਕਲ ਸਕਿੱਲ 'ਚ ਜਾਣ ਦੇ ਕਾਬਿਲ ਆ। ਹੁਣ ਆਪਾਂ ਚਾਹੇ ਬੱਚਾ ਟੈਕਨੀਕਲ ਸਕਿੱਲ ਵਾਲਾ, ਚਾਹੇ ਨਹੀਂ ਹੈਗਾ, ਚਾਹੇ ਅਕੈਡਮਿਕ ਹੈ, ਚਾਹੇ ਨਹੀਂ ਹੈ, 10th ਕਰੂਗਾ ਜੀ, ਪਲੱਸ 2 ਕਰੂਗਾ। ਬਟ ਮੈਂ ਇੱਕ ਪਰਸਨ ਨੂੰ ਜਾਣਦਾ ਜਿਹੜਾ 7th standard 'ਚੋਂ ਕਹਿ ਤਾ ਵੀ ਮੈਂ ਨਹੀਂ ਪੜ੍ਹੂੰਗਾ।
ਅੱਛਾ ਜੀ।
ਔਰ ਉਹਨੇ ਟੈਕਨੀਕਲ ਕੰਮ ਕੋਈ ਸਿੱਖਣਾ ਸ਼ੁਰੂ ਕਰਤਾ। ਔਰ ਉਹ ਜਦ ਤੱਕ ਉਹਨੇ 12ਵੀਂ ਕਰਨੀ ਸੀ, ਉਹ ਐਕਸਪਰਟ ਹੋ ਗਿਆ ਆਪਣੇ ਕੰਮ 'ਚ। ਔਰ ਅੱਜ ਉਹ ਬੱਚਾ ਹੈਦਰਾਬਾਦ ਦੇ ਵਿੱਚ ਆਪਣਾ ਖੁਦ ਦਾ ਇੱਕ ਗੈਰਾਜ ਚਲਾ ਰਿਹਾ। ਜੀ। ਔਰ ਉਹ he earns more than 2000 daily.
Okay.
ਕਿਉਂਕਿ ਉਹਦੇ ਕੋਲ ਸਕਿੱਲ ਆ ਗਈ। ਇਹੀ ਕਮੀ ਹੈ ਕਿ ਆਪਣੇ ਕੋਲ ਸਕਿੱਲ ਨਹੀਂ ਹੈ। ਅੱਜ ਕੱਲ੍ਹ ਵੀ ਆਪਾਂ ਦੇਖਦੇ ਹਾਂ ਕਿ ਬੱਚੇ ਕੈਨੇਡਾ ਜਾ ਰਹੇ ਨੇ, ਸਟੱਡੀ ਲਈ ਜਾ ਰਹੇ ਨੇ, ਬਟ ਉੱਥੇ PR ਨਹੀਂ ਹੋ ਰਹੇ। ਜੀ। ਕਾਰਨ ਕੀ ਹੈ ਕਿ ਸਕਿੱਲ ਨਹੀਂ ਹੈ ਉਹਨਾਂ ਕੋਲ। ਜੀ। ਜੋ ਸਕਿੱਲ ਇਨ ਡਿਮਾਂਡ ਹੈ, ਜੀ, ਅਗਰ ਉਹ ਬੱਚਾ ਸਕਿੱਲ ਲੈ ਕੇ ਜਾਂਦਾ ਤਾਂ ਉਹ ਵਿਦਇਨ 6 ਮੰਥ ਉੱਥੇ PR ਹੋ ਰਿਹਾ।
ਓਕੇ ਜੀ।
ਹੁਣ ਆਪਣੇ ਟ੍ਰੈਜਡੀ ਇਹ ਹੈ ਕਿ ਬੱਚਾ ਜਾਣਾ ਤਾਂ ਚਾਹੁੰਦਾ ਹੈ, ਆਪਣੇ ITI ਵੀ ਬੱਚਾ ਕਰ ਜਾਂਦਾ ਹੈ, ITI certification ਹੋ ਜਾਂਦੀ ਹੈ, ਬਟ ਬੱਚੇ ਨੂੰ ਪਾਨਾ ਨਹੀਂ ਫੜਨਾ ਆਉਂਦਾ। ਜੀ। ਮਕੈਨੀਕਲ ਸਕਿੱਲ ਨਹੀਂ ਹੈਗੇ। ਜੀ। ਤਾਂ ਗੱਲ ਉਹ ਚੀਜ਼ ਡਿਵੈਲਪ ਕਰਨ ਦੀ ਹੈ ਕਿ ਬੱਚਿਆਂ ਦੇ ਵਿੱਚ ਵਰਕ ਕਲਚਰ ਵੀ ਡਿਵੈਲਪ ਹੋਵੇ।
ਵਰਕ ਕਲਚਰ ਵੀ ਡਿਵੈਲਪ ਕਰਨ ਦੀ ਲੋੜ ਹੈ। ਤੇ ਮੋਰਓਵਰ ਜਿਹੜੇ ਇਹੋ ਜਿਹੇ ਬੱਚੇ ਹਨ, ਸਕਸੈਸਫੁਲ ਹਨ, ਜਿਵੇਂ ਸੁਹਾਨੀ ਸ਼ਾਹ ਦਾ ਨਾਮ ਤੁਸੀਂ ਸੁਣਿਆ ਹੋਵੇਗਾ, ਤਾਂ she left the school at 3 and now she is a magician, she is a mind reader. ਤੇ ਉਹ ਹੈਰਾਨ ਕਰਦੀ ਹੈ ਜਦੋਂ ਸਟੇਜ ਦੇ ਉੱਤੇ, she is a motivator ਤੇ and she is 31 only and she is a motivator, she is a magician and ਤੇ ਉਹ ਇਹ ਵੀ ਕਹਿੰਦੀ ਹੈ ਕਿ ਜਾਦੂ ਨਹੀਂ ਹੈ, ਹੱਥ ਦੀ ਕਲਾ ਹੈ। ਤੇ ਉਹ ਮੋਟੀਵੇਸ਼ਨ ਦੇ ਲੈਕਚਰ IAS, IPS officers ਨੂੰ ਦਿੰਦੀ ਹੈ। ਤੇ ਉਹ ਬਟ ਇਹੋ ਜਿਹੀਆਂ ਐਗਜ਼ਾਮਪਲ ਜਿਹੜੀਆਂ ਨੇ ਸੈਲਫ ਮੇਡ ਪਰਸਨਸ ਨੇ ਵਿਦਆਊਟ ਐਜੂਕੇਸ਼ਨ, ਜਾਂ ਆਪਣੇ ਕੋਲੇ ਕੰਵਰ ਗਰੇਵਾਲ ਹੈ, ਉਹ ਵੀ ਕਹਿ ਰਿਹਾ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਨਹੀਂ ਭੇਜਿਆ, ਘਰ ਹੀ ਪੜ੍ਹਾਉਣਾ ਹੈ। ਬਟ ਇਹੋ ਜਿਹੀਆਂ ਐਗਜ਼ਾਮਪਲਸ ਹਨ, but they are very few and far between.
ਇਹ ਚੀਜ਼ਾਂ ਆਪਣੇ ਬਹੁਤ ਅਨਕਾਮਨ ਹਨ, ਇਸ ਕਰਕੇ ਖਬਰ ਬਣਦੀ ਹੈ। ਜਿਵੇਂ ਆਪਾਂ ਪੱਤਰਕਾਰੀ ਵਿੱਚ ਕਹਿੰਦੇ ਆ ਨਾ ਕਿ ਜੇ ਕੁੱਤੇ ਨੂੰ ਬੰਦਾ ਵੱਢ ਲਵੇ ਫੇਰ ਖਬਰ ਬਣੂਗੀ, ਪਰ ਜੇ ਕੁੱਤਾ ਬੰਦੇ ਨੂੰ ਵੱਢ ਲਵੇ ਫੇਰ ਖਬਰ ਨਹੀਂ ਬਣਦੀ। ਤਾਂ ਉਵੇਂ ਹੀ ਆਪਣੇ ਕੋਲੇ ਇਹ ਤਾਂ ਖਬਰਾਂ ਇਹ ਬਣਦੀਆਂ ਨੇ ਕਿਉਂਕਿ ਇਹ ਗੱਲਾਂ ਬਹੁਤ ਹੀ ਰੇਅਰ ਹਨ।
ਰੇਅਰ ਨੇ।
ਪਰ ਜਾਪਾਨ ਦੇ ਵਿੱਚ, ਚਾਈਨਾ ਦੇ ਵਿੱਚ, ਅਮਰੀਕਾ ਦੇ ਵਿੱਚ ਜਾਂ ਹੋਰ ਕੰਟਰੀਜ਼ ਦੇ ਵਿੱਚ ਇਹ ਜ਼ਿਆਦਾ ਹਨ। ਜੇ ਆਪਾਂ ਜਾਪਾਨ ਦੀ ਗੱਲ ਕਰਦੇ ਹਾਂ, ਜਾਪਾਨ ਸਾਇੰਸ ਦੇ ਵਿੱਚ ਵੀ ਬਹੁਤ ਅੱਗੇ ਹੈ, ਜਾਪਾਨ ਖੇਡਾਂ ਦੇ ਵਿੱਚ ਵੀ ਅੱਗੇ ਹੈ, ਐਜੂਕੇਸ਼ਨ ਦੇ ਵਿੱਚ ਵੀ, ਤੇ ਏਜ ਵਾਈਜ਼ ਵੀ ਜਿਹੜੇ ਉੱਥੇ ਹਨ, ਉੱਥੇ ਇੱਕ ਇਕੀਗਾਈ ਦਾ ਕਨਸੈਪਟ ਹੈ ਤੇ ਉਹਦੇ ਨਾਲ ਜਿਹੜਾ ਉੱਥੋਂ ਦੇ ਲੋਕ ਉੱਥੇ 100 ਸਾਲ ਤੋਂ ਉੱਤੇ ਆਰਾਮ ਨਾਲ ਜਿਉਂਦੇ ਹਨ, 150 150 ਸਾਲ ਦੇ ਲੋਕ ਹਨ and they are fit and fine. ਤੇ ਮੇਰਾ ਅਗਲਾ ਸਵਾਲ ਇੱਥੋਂ ਹੀ ਨਿਕਲਦਾ ਕਿ ਜਿਹੜਾ ਆਪਣਾ ਪਾਠਕ੍ਰਮ ਹੈ, ਜਿਹੜਾ ਭਾਰਤੀ ਸਿੱਖਿਆ ਪ੍ਰਣਾਲੀ ਦੇ ਵਿੱਚ, ਜਿਹੜਾ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਤੁਸੀਂ ਪਾਠਕ੍ਰਮ ਬੱਚਿਆਂ ਨੂੰ ਜਿਹੜਾ ਸਿਲੇਬਸ ਪੜ੍ਹਾਉਂਦੇ ਹੋ, ਕਰਿਕੂਲਮ ਜਿਹੜਾ ਹੈ, ਤਾਂ ਉਹਦੇ ਵਿੱਚ ਤਬਦੀਲੀ ਦੀ ਲੋੜ ਹੈ ਜਾਂ ਉਹ ਇਨਫ ਹੈ? ਉਹਦੇ ਬਾਰੇ ਥੋੜ੍ਹਾ ਜਿਹਾ ਕਿ ਬੱਚਿਆਂ ਨੂੰ ਕਿਵੇਂ ਪੜ੍ਹਨਾ ਚਾਹੀਦਾ ਹੈ ਤੇ ਕੀ ਉਹ ਸ਼ੁਰੂਆਤ ਹੈ ਜਾਂ ਉਹ ਅੰਤ ਹੈ ਜਾਂ ਸਾਧਨ ਹੈ?
ਕਰਿਕੂਲਮ ਸਰ ਆਪਣੇ ਅਪਡੇਟ ਬਹੁਤ ਘੱਟ ਹੁੰਦਾ ਹੈ।
ਜੀ।
ਕਿਉਂਕਿ ਜੋ ਇੱਕ ਬਾਪ ਪੜ੍ਹ ਗਿਆ, ਉਹੀ ਸਿਲੇਬਸ ਬੱਚਾ ਪੜ੍ਹ ਜਾਂਦਾ।
ਬੱਚਾ, ਹਾਂਜੀ, ਹਾਂਜੀ।
ਜਦ ਕਿ ਉਹਨਾਂ ਦੇ ਜਨਰੇਸ਼ਨ ਗੈਪ ਦੇ ਇਨ ਬਿਟਵੀਨ ਕਿੰਨਾ ਕੁਝ ਨਵਾਂ ਡਿਵੈਲਪ ਹੋਇਆ, ਹਾਂਜੀ, ਕਿੰਨੇ ਚੇਂਜਸ ਆਏ ਨੇ, ਸੁਸਾਇਟੀ ਦੀਆਂ ਨੀਡਸ ਬਦਲੀਆਂ ਨੇ, ਈਵਨ ਜਿਹੜਾ ਲੇਬਰ ਮਾਰਕੀਟ ਆ, ਉਹਦੀਆਂ ਡਿਮਾਂਡਸ ਚੇਂਜ ਹੋ ਰਹੀਆਂ ਨੇ। ਜੀ। ਤਾਂ ਉਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ, ਜੀ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਕਿ ਸਕੂਲ ਦੇ ਵਿੱਚ ਹੀ ਕੋਈ, ਵੈਸੇ ਚੇਂਜਸ ਆ ਰਹੇ ਨੇ, ਨਵੀਂ ਪਾਲਿਸੀ ਜਿਹੜੀ ਹੈ।
ਹਾਂਜੀ, ਜਿਵੇਂ ਕੰਪਿਊਟਰ ਸਿੱਖਿਆ ਆ ਗਈ ਹੈ। ਜਦੋਂ ਅਸੀਂ ਪੜ੍ਹਦੇ ਸੀਗੇ ਪਲੱਸ 1 ਦੇ ਵਿੱਚ, 10ਵੀਂ ਚ, ਉਦੋਂ ਆਇਆ ਸੀ, ਪਰ ਉਦੋਂ ਪਹਿਲਾਂ ਨਹੀਂ ਸੀ। ਉਦੋਂ ਉਸ ਟਾਈਮ ਦੇ ਉੱਤੇ ਕਿ SUPU PW ਹੁੰਦਾ ਸੀ, socially useful something productive work।
SUPW।
ਉਹ ਇੱਕ ਨਵਾਂ ਕਨਸੈਪਟ ਆਇਆ ਸੀ। ਉਸ ਤੋਂ ਬਾਅਦ ਐਨਵਾਇਰਮੈਂਟ ਐਜੂਕੇਸ਼ਨ ਹੁਣ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ, ਹੈ ਨਾ? ਮੋਰਲ ਐਜੂਕੇਸ਼ਨ, ਰਿਲੀਜੀਅਸ ਐਜੂਕੇਸ਼ਨ, ਉਹ ਚੀਜ਼ਾਂ ਜਿਹੜੀਆਂ ਨੇ ਉਹ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪੜ੍ਹਾਈਆਂ ਜਾਂਦੀਆਂ ਨੇ। ਬੱਚਿਆਂ ਦੇ ਵਿੱਚ ਇੱਕ ਸੈਂਸਿਟਿਵਿਟੀ ਪੈਦਾ ਕਰਨੀ ਦੂਸਰਿਆਂ ਦੇ ਪ੍ਰਤੀ, ਇਹਦੇ ਬਾਰੇ ਕੋਈ ਸਿਲੇਬਸ ਦੇ ਵਿੱਚ ਕੋਈ ਜ਼ਿਆਦਾ ਨਹੀਂ ਹੈ। ਤਾਂ ਇਹ ਮੇਰਾ ਖਿਆਲ ਹੈ ਕਿ ਕੁਝ ਸੁਧਾਰ ਦੀ ਲੋੜ ਵੀ ਹੈ, ਹੈ ਨਾ?
ਕੁਝ ਸਰ ਚੇਂਜਸ ਆਏ ਨੇ, ਨਿਊ ਐਜੂਕੇਸ਼ਨ ਪਾਲਿਸੀ ਇੰਪਲੀਮੈਂਟ ਹੋ ਰਹੀ ਹੈ। ਹਾਂਜੀ। ਉਹਦੇ ਵਿੱਚ ਵੋਕੇਸ਼ਨਲ ਐਜੂਕੇਸ਼ਨ ਇੰਟਰੋਡਿਊਸ ਕੀਤੀ ਗਈ ਹੈ। ਜੀ। 9th onwards. ਜੀ। ਲੜਕੀਆਂ ਲਈ ਜਿੱਦਾਂ ਬਿਊਟੀਸ਼ੀਅਨ ਦਾ ਕੋਰਸ ਹੈ, ਜੀ, ਜਾਂ ਹੈਲਥ ਐਂਡ ਵੈਲਨੈਸ the programme ਹੈ। ਜੀ। ਬੁਆਏਜ਼ ਦੇ ਲਈ ਸਿਕਿਉਰਿਟੀ, ਕੰਸਟਰਕਸ਼ਨ, ਬਿਜ਼ਨਸ, ਰੀਟੇਲ, ਜੀ, ਇਦਾਂ ਦੇ ਸਿਲੇਬਸ ਇੰਟਰੋਡਿਊਸ ਕੀਤੇ ਗਏ ਨੇ। ਜੀ। ਔਰ ਉਹ ਬੱਚੇ ਲਈ ਆਪਸ਼ਨਲ ਆ। ਔਰ ਟੀਚਰ ਪ੍ਰੋਵਾਈਡ ਕੀਤੇ ਗਏ ਨੇ ਉਸ ਸਪੈਸੀਫਿਕ ਫੀਲਡ ਦੇ ਲਈ ਜੋ ਅਪੁਆਇੰਟ ਕੀਤੇ ਗਏ ਨੇ ਰੀਸੈਂਟਲੀ। ਜੀ। ਬਟ ਉਹਨੂੰ ਹਲੇ ਹੋਰ ਵੱਡੇ ਪੱਧਰ ਤੇ ਕਰਨ ਦੀ ਲੋੜ ਆ, ਕਿਉਂਕਿ ਉਹਨਾਂ ਨੂੰ ਜਿਹੜਾ ਪੀਰੀਅਡ ਸਿਸਟਮ ਆ, ਉਹਦੇ ਵਿੱਚ ਲਿਆਂਦਾ ਗਿਆ, ਬਟ ਜਿੰਨਾ ਕੁ ਸਿਲੇਬਸ ਦੇ ਅਕੋਰਡਿੰਗ ਆਪਾਂ ਨੂੰ ਹੋਰ ਥੋੜ੍ਹਾ ਬਹੁਤ ਮੋਟੀਵੇਟ ਕਰਕੇ ਚੱਲਣਾ ਚਾਹੀਦਾ ਬੱਚਿਆਂ ਨੂੰ। ਬੱਚਿਆਂ ਦੇ ਵਿੱਚ ਸਿਰਫ ਇਹ ਹੈ ਕਿ ਉਹ ਵੋਕੇਸ਼ਨਲ ਐਜੂਕੇਸ਼ਨ ਨੂੰ ਇੱਕ ਕਿਸਮ ਦਾ ਰਿਲੈਕਸੇਸ਼ਨ ਮੰਨ ਲੈਂਦੇ ਆ ਕਿ ਸਾਨੂੰ ਹੋਰ ਸਿਲੇਬਸ ਦੇ ਆਪਸ਼ਨ 'ਚ ਮਿਲ ਗਿਆ, ਸਾਨੂੰ ਔਖਾ ਵਿਸ਼ਾ ਨਹੀਂ ਪੜ੍ਹਨਾ ਪਊਗਾ। ਜਿੱਦਾਂ ਪਲੱਸ 2 'ਚ ਇਕਨੋਮਿਕਸ ਪੜ੍ਹਨੀ ਆ, ਉਹ ਨਾ ਪੜ੍ਹ ਕੇ ਹੈਲਥ ਸਾਇੰਸ 'ਚ ਆ ਗਏ। ਬਟ ਹੈਲਥ ਸਾਇੰਸ ਨੂੰ ਅਗਰ ਸੀਰੀਅਸਲੀ ਲਿਆ ਜਾਵੇ ਤਾਂ ਬਹੁਤ ਇੱਕ ਸਕਿਲਡ ਸਬਜੈਕਟ ਹੈ, ਸਕਿੱਲ ਦੀ ਲੋੜ ਆ ਉਹਦੇ ਲਈ।
ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੇ ਪੇਰੈਂਟਸ ਨੇ ਤੇ ਅਧਿਆਪਕ ਆ, ਉਹਨਾਂ ਨੂੰ ਅਵੇਅਰ ਹੋਣ ਦੀ ਤੇ ਵਿਦਿਆਰਥੀਆਂ ਨੂੰ ਇਸ ਦੇ ਬਾਰੇ ਜਾਗਰੂਕ ਕਰਨ ਦੀ ਲੋੜ ਹੈ ਤਾਂ ਜੋ ਉਹ ਵਿਸ਼ੇ ਵਿਸ਼ੇ ਦਾ ਸੱਚਮੁੱਚ ਹੀ ਲਾਭ ਲੈ ਸਕਣ।
ਉਹਦਾ ਬੈਨੀਫਿਟ ਲੈ ਸਕਣ।
ਤੇ ਭਾਰਤੀ ਸਿੱਖਿਆ ਪ੍ਰਣਾਲੀ, ਬਸ ਆਖਰ ਦੇ ਵਿੱਚ ਇੱਕ ਸਵਾਲ ਹੈ ਕਿ ਭਾਰਤੀ ਸਿੱਖਿਆ ਪ੍ਰਣਾਲੀ ਦਾ ਭਵਿੱਖ ਕੀ ਦੇਖਦੇ ਹੋ ਤੁਸੀਂ, ਕਿ ਇਹ ਚੰਗਾ ਹੈ ਜਾਂ ਇਹ ਸੁਧਾਰ ਦੀ ਲੋੜ ਹੈ ਜਾਂ ਮਾੜਾ ਹੈ?
ਸਮੇਂ ਦੇ ਮੁਤਾਬਕ ਜਿੱਦਾਂ ਹੁਣ ਨਵੀਂ ਪਾਲਿਸੀ ਆਈ ਹੈ, ਉਹਦੇ ਚੇਂਜਸ ਆਏ ਨੇ। ਉਹਦੇ 'ਚ ਫਲੈਕਸੀਬਿਲਿਟੀ ਵੀ ਆਈ ਹੈ। ਬੱਚੇ ਲਈ ਆਪਸ਼ਨਸ ਵੀ ਵਧੀਆ ਨੇ। ਜਿੱਦਾਂ ਹੁਣ ਪਹਿਲਾਂ ਸੀਗਾ ਕਿ ਡਿਗਰੀ ਕਰਨੀ ਹੈ ਤੁਸੀਂ, 3 ਸਾਲ ਦੀ ਕਰਨੀ ਹੈ। ਅਗਰ ਤੁਸੀਂ ਇਨ ਬਿਟਵੀਨ ਛੱਡ ਜਾਂਦੇ ਹੋ ਤਾਂ ਤੁਹਾਡੀ ਡਿਗਰੀ ਨਲ ਐਂਡ ਵੋਇਡ ਆ, ਤੁਸੀਂ ਕੰਪਲੀਟ ਨਹੀਂ ਕੀਤੀ। ਪਰ ਨਿਊ ਐਜੂਕੇਸ਼ਨ ਪਾਲਿਸੀ ਵਿੱਚ ਕੀ ਹੈ ਕਿ ਬੱਚਾ ਅਗਰ 1 ਸਾਲ ਕਰਦਾ, ਸਰਟੀਫਿਕੇਟ ਕੋਰਸ ਹੋ ਗਿਆ, 2 ਕਰਦਾ, ਡਿਪਲੋਮਾ ਹੋ ਗਿਆ।
ਮਤਲਬ ਉਹ ਗ੍ਰੇਡਿੰਗ ਹੈ ਤਾਂ 1 ਸਾਲ ਤਾਂ ਉਹ ਹਰੇਕ ਸਰਟੀਫਿਕੇਟ ਦੀ ਵੈਲਿਊ ਹੈ, ਜਿਹੜਾ ਜਿੰਨਾ ਟਾਈਮ ਉਸਨੇ ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਕਿਸੇ ਸਿੱਖਿਆ ਅਦਾਰੇ ਵਿੱਚ ਲਗਾਇਆ, ਉਸ ਦਾ ਉਹਨੂੰ ਪ੍ਰਮਾਣ ਪੱਤਰ ਮਿਲੂਗਾ ਤੇ ਉਸ ਦੀ ਕੀਮਤ ਹੈ।
ਕੀਮਤ ਹੈ।
ਤਾਂ ਅੱਜ ਆਪਾਂ, ਮੇਰਾ ਖਿਆਲ ਹੈ ਕਿ ਅੱਜ ਜਿਹੜਾ ਹੈ ਦਰਸ਼ਕਾਂ ਦੇ ਲਈ ਇੰਨਾ ਕੁ ਗਿਆਨ ਬਹੁਤ ਹੈ, ਕਿਉਂਕਿ ਗਿਆਨ ਜਿਹੜਾ ਹੈ ਵੰਡਣਾ ਤਾਂ ਚਾਹੀਦਾ ਹੈ, ਪਰ ਥੋੜ੍ਹਾ ਥੋੜ੍ਹਾ, ਕਿਉਂਕਿ ਨਾ ਵਿਗਿਆਨ ਜਿਹੜਾ ਹੈ ਜ਼ਿਆਦਾ ਜਦੋਂ ਹੋ ਜਾਂਦਾ ਤਾਂ ਉਹ ਦਰਸ਼ਕ ਦੇ ਲਈ ਵੀ ਥੋੜ੍ਹਾ ਜਿਹਾ ਉਕਾਊ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਤਾਂ ਆਪਾਂ ਇਸੇ ਚਰਚਾ ਨੂੰ ਜਾਰੀ ਰੱਖਾਂਗੇ ਤੇ ਬਣੇ ਰਹੋ ਚੈਨਲ ਦੇ ਉੱਤੇ। ਤੁਸੀਂ ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਤੇ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਏ ਤੇ ਗੱਲਬਾਤ ਕੀਤੀ। ਸ਼ੁਕਰੀਆ ਤੁਹਾਡਾ, ਸਤਿ ਸ਼੍ਰੀ ਅਕਾਲ।